ਅਸੀਂ ਇਹ ਕਹਿਣਾ ਚਾਹੂੰਗੇ ਜੀ ਕਿ ਤੁਸੀਂ ਜਾਓ, ਜਾ ਕੇ ਦੇਖੋ ਸਤਾਈ ਫਰਵਰੀ ਨੂੰ, ਇੰਜੋਏ ਕਰੋ। ਫਿਲਮ ਤੁਹਾਡੇ ਲਈ ਬਣਾਈ ਆ। ਸਾਰੇ ਆਪਣੇ ਪਰਿਵਾਰਾਂ ਨਾਲ ਜਾਇਓ, ਫੈਮਿਲੀ, ਫਰੈਂਡਸ ਸਾਰਿਆਂ ਨੂੰ ਲੈ ਕੇ ਜਾਓ। ਸੋ ਬੜੇ ਟਾਈਮ ਬਾਅਦ ਅ, ਕੋਈ ਇੱਦਾਂ ਦੀ ਫਨ ਫਿਲਮ ਆ ਰਹੀ ਹੈ। ਮੈਨੂੰ ਲੱਗਦਾ ਆਲਮੋਸਟ ਸਾਲ ਤੋਂ ਉੱਤੇ ਹੋ ਗਿਆ ਜੀ। ਸੋ ਪਿਛਲੇ ਸਾਲ ਦੇ ਵਿੱਚ ਕੋਈ ਖਾਸ ਕਾਮੇਡੀ ਪਿਕਚਰਾਂ ਆਈਆਂ ਨਹੀਂ ਗੀਆਂ। ਸੋ ਕਾਮੇਡੀ ਨੂੰ ਇੱਕ ਬਹੁਤ ਵੱਡਾ ਗੈਪ ਹੋ ਗਿਆ ਸੀਗਾ। ਸੋ ਇੱਕ ਫੁੱਲ ਆਫ ਐਂਟਰਟੇਨਮੈਂਟ ਪਿਕਚਰ ਹੈ ਜੀ ਤੇ ਤੁਹਾਨੂੰ ਖੂਬ ਹਸਾਊਗੀ। ਟ੍ਰੇਲਰ ਤੁਸੀਂ ਦੇਖ ਲਿਆ, ਉੱਦਾਂ ਦੀ ਉਹ ਪਿਕਚਰ ਹੈ।
ਪੰਜਾਬ ਲਈ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਸਰ? ਕੋਈ ਮੈਸੇਜ ਸਰ ਤੁਹਾਡੇ ਦੇਣਾ ਚਾਹੁੰਦੇ ਹੋ ਮੈਸੇਜ ਕੋਈ?
ਮੈਸੇਜ ਬਸ ਦਿੱਤਾ ਜੀ, ਮੈਸੇਜ ਇਹੀ ਮੈਸੇਜ ਹੈ ਕਿ ਸਾਡੀ ਫਿਲਮ ਦੇਖੋ, ਬਸ ਇੰਜੋਏ ਕਰੋ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।
ਭਾਜੀ, ਅਹ ਪਿੱਛੇ ਪੰਜਾਬ 'ਚ ਹੜ੍ਹ ਆਏ, ਪੰਜਾਬੀ ਆਰਟਿਸਟ ਨੇ ਕਾਫੀ ਉਹਨਾਂ ਦੀ ਬਾਤ ਕੀਤੀ, ਉਹ ਗਏ ਵੀ ਉੱਥੇ।
ਜੀ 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 ਜੀ
ਤੁਹਾਨੂੰ ਕੀ ਲੱਗਦਾ, ਕਿਹੜੀ ਚੀਜ਼ ਹੈ ਵੀ ਕਿਤੇ ਵੀ ਬੈਠੇ ਹੋਣ ਪੰਜਾਬੀ ਆਰਟਿਸਟ, ਚਾਹੇ ਉਹ ਕੋਈ ਵੀ ਹੋਵੇ, ਉਹ ਪਹੁੰਚ ਜਾਂਦੇ ਨੇ ਦੁੱਖ ਸੁੱਖ 'ਚ ਪੰਜਾਬ ਦੇ ਵਿੱਚ?
ਬਿਲਕੁਲ ਜੀ, ਮੇਰੇ ਖਿਆਲ 'ਚ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਜੀ, ਕੋਈ ਵੀ ਇੱਦਾਂ ਦੀ ਚੀਜ਼ ਹੈ ਕਿਸੇ ਵੀ, ਕਿਉਂਕਿ ਅਸੀਂ ਤਾਂ ਖਾਸ ਕਰਕੇ ਤਾਂ ਪੰਜਾਬ ਦੇ ਆਰਟਿਸਟ ਸੀਗੇ। ਪੰਜਾਬ ਦੇ ਵਿੱਚ ਸਾਨੂੰ ਤਾਂ ਬਣਾਇਆ ਪੰਜਾਬ ਨੇ, ਪੰਜਾਬੀਆਂ ਨੇ ਬਣਾਇਆ ਵਾ ਸਾਡੀਆਂ ਪਿਕਚਰਾਂ, ਸਾਡੇ ਗਾਣੇ। ਸਾਨੂੰ ਤਾਂ ਸਭ ਤੋਂ ਵੱਧ ਜਿਹੜੀ ਸਪੋਰਟ ਕਰਕੇ ਭੇਜਿਆ, ਅੱਜ ਇੱਥੇ ਖੜ੍ਹੇ ਹਾਂ ਤੁਹਾਡੇ ਵਿੱਚ, ਉਹਨਾਂ ਦੀ ਵਜ੍ਹਾ ਕਰਕੇ, ਉਹਨਾਂ ਦੀਆਂ ਦੁਆਵਾਂ, ਉਸ ਵਜ੍ਹਾ ਕਰਕੇ ਖੜ੍ਹੇ ਹਾਂ। ਤਾਂ ਸਾਡਾ ਤਾਂ ਫਰਜ਼ ਬਣਦਾ ਬਸ। ਉਹ ਹਰ ਬੰਦੇ ਨੇ, ਜ਼ਰੂਰੀ ਨਹੀਂ ਹੈ ਕਿ ਪੰਜਾਬੀ ਆਰਟਿਸਟਾਂ ਨੇ। ਸੋ ਮੈਨੂੰ ਲੱਗਦਾ ਕਿ ਹਰ ਬੰਦਾ ਜਿਹੜਾ ਕੁਝ ਕਰ ਸਕਦਾ ਸੀਗਾ, ਕੋਈ ਫਿਜ਼ੀਕ ਆਪ ਪ੍ਰੈਜ਼ੈਂਟ ਹੋ ਕੇ ਉੱਥੇ ਜਾ ਕੇ ਕੰਮ ਕਰ ਸਕਦਾ ਸੀ, ਕੋਈ ਕੋਈ ਪੈਸੇ ਭੇਜ ਸਕਦਾ ਸੀ, ਕੋਈ ਕੁਝ ਕਰ ਸਕਦਾ ਸੀ, ਸਾਰਿਆਂ ਨੇ ਆਪਣਾ ਆਪਣੀ ਜੌਬ ਕੀਤੀ ਹੈ ਜੀ।
ਭਾਈ, ਭੱਲਾ ਸਾਹਿਬ ਨੂੰ ਕਿੰਨਾ ਕੁ ਕਰੋਗੇ? ਕਮੇਡੀ ਕਿੰਗ ਕਿਹਾ ਜਾਂਦਾ ਸੀ।
ਡੈਫੀਨੇਟਲੀ ਮਿਸ ਕਰਾਂਗੇ ਜੀ, ਔਰ ਮੈਨੂੰ ਲੱਗਦਾ ਕਿ ਭੱਲਾ ਸਾਹਿਬ ਤਾਂ ਹਮੇਸ਼ਾ ਮਤਲਬ ਮਿਸ ਹੋਣਗੇ ਪੰਜਾਬੀ ਸਿਨੇਮੇ ਦੇ ਵਿੱਚ, ਕਿਉਂਕਿ ਵੱਡੇ ਥੰਮ ਸੀਗੇ ਸਾਡੀ ਇੰਡਸਟਰੀ ਦੇ, ਤਾਂ ਉਹ ਬੱਚਨ ਸਾਹਿਬ ਨੇ ਜੀ, ਤੇ ਉਹਨਾਂ ਕਾਮੇਡੀ ਪਿਕਚਰਾਂ ਸਾਰੀਆਂ ਉਹਨਾਂ ਦੇ ਸਿਰ 'ਤੇ ਖੜ੍ਹੀਆਂ ਸੀਗੀਆਂ, ਖਾਸ ਕਰਕੇ ਵੱਡੀਆਂ ਜਿਵੇਂ ਕੈਰੀ ਔਨ ਜੱਟ ਵਰਗੀਆਂ ਫਰੈਂਚਾਈਜ਼। ਸੋ ਉਹਨਾਂ ਨੂੰ ਬਹੁਤ ਮਿਸ ਕਰਾਂਗੇ।
ਅਹ ਉਹ ਜੋ ਸਕ੍ਰਿਪਟ ਦੀ ਡਿਮਾਂਡ ਹੁੰਦੀ ਹੈ ਔਰ ਵੈਸੇ ਵੀ ਅਹ, ਜਿਹੜਾ ਉਹ ਕੋਰ ਪੰਜਾਬੀ ਐਕਸੈਂਟ ਆ, ਉਹ ਮੇਰੇ 'ਚ ਹੈਗਾ ਕਿਤੇ ਨਾ ਕਿਤੇ, ਉਹ ਨਿਕਲ ਕੇ ਆ ਜਾਂਦਾ ਹੈ।
ਮਤਲਬ ਤੁਸੀਂ ਇਨ ਰੀਅਲ ਵੀ ਤੁਸੀਂ ਏਦਾਂ ਹੀ ਹੋ, ਬਸ ਸਾਡੇ ਨਾਲ ਪਿਆਰ ਨਾਲ ਕਰਦੇ ਹੋ?
ਇਹ ਸਮਝ ਲਓ।
ਅਸੀਂ ਇਹ ਕਹਿਣਾ ਚਾਹੂੰਗੇ ਜੀ ਕਿ ਤੁਸੀਂ ਜਾਓ, ਜਾ ਕੇ ਦੇਖੋ ਸਤਾਈ ਫਰਵਰੀ ਨੂੰ, ਇੰਜੋਏ ਕਰੋ। ਫਿਲਮ ਤੁਹਾਡੇ ਲਈ ਬਣਾਈ ਆ। ਸਾਰੇ ਆਪਣੇ ਪਰਿਵਾਰਾਂ ਨਾਲ ਜਾਇਓ, ਫੈਮਿਲੀ, ਫਰੈਂਡਸ ਸਾਰਿਆਂ ਨੂੰ ਲੈ ਕੇ ਜਾਓ। ਸੋ ਬੜੇ ਟਾਈਮ ਬਾਅਦ ਕੋਈ ਇੱਦਾਂ ਦੀ ਫਨ ਫਿਲਮ ਆ ਰਹੀ ਹੈ। ਮੈਨੂੰ ਲੱਗਦਾ ਆਲਮੋਸਟ ਸਾਲ ਤੋਂ ਉੱਤੇ ਹੋ ਗਿਆ ਜੀ। ਸੋ ਪਿਛਲੇ ਸਾਲ ਦੇ ਵਿੱਚ ਕੋਈ ਖਾਸ ਕਾਮੇਡੀ ਪਿਕਚਰਾਂ ਆਈਆਂ ਨਹੀਂ ਗੀਆਂ। ਸੋ ਕਾਮੇਡੀ ਨੂੰ ਇੱਕ ਬਹੁਤ ਵੱਡਾ ਗੈਪ ਹੋ ਗਿਆ ਸੀਗਾ। ਸੋ ਇੱਕ ਫੁੱਲ ਆਫ ਐਂਟਰਟੇਨਮੈਂਟ ਪਿਕਚਰ ਹੈ ਜੀ ਤੇ ਤੁਹਾਨੂੰ ਖੂਬ ਹਸਾਊਗੀ। ਟ੍ਰੇਲਰ ਤੁਸੀਂ ਦੇਖ ਲਿਆ, ਉੱਦਾਂ ਦੀ ਉਹ ਪਿਕਚਰ ਹੈ।
ਪੰਜਾਬ ਲਈ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਸਰ? ਕੋਈ ਮੈਸੇਜ ਸਰ ਤੁਹਾਡੇ ਦੇਣਾ ਚਾਹੁੰਦੇ ਹੋ ਮੈਸੇਜ ਕੋਈ?
ਮੈਸੇਜ ਬਸ ਦਿੱਤਾ ਜੀ, ਮੈਸੇਜ ਇਹੀ ਮੈਸੇਜ ਹੈ ਕਿ ਸਾਡੀ ਫਿਲਮ ਦੇਖੋ, ਬਸ ਇੰਜੋਏ ਕਰੋ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।
ਭਾਜੀ, ਅਹ ਪਿੱਛੇ ਪੰਜਾਬ 'ਚ ਹੜ੍ਹ ਆਏ, ਪੰਜਾਬੀ ਆਰਟਿਸਟ ਨੇ ਕਾਫੀ ਉਹਨਾਂ ਦੀ ਬਾਤ ਕੀਤੀ, ਉਹ ਗਏ ਵੀ ਉੱਥੇ।
ਜੀ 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 ਜੀ
ਤੁਹਾਨੂੰ ਕੀ ਲੱਗਦਾ, ਕਿਹੜੀ ਚੀਜ਼ ਹੈ ਵੀ ਕਿਤੇ ਵੀ ਬੈਠੇ ਹੋਣ ਪੰਜਾਬੀ ਆਰਟਿਸਟ, ਚਾਹੇ ਉਹ ਕੋਈ ਵੀ ਹੋਵੇ, ਉਹ ਪਹੁੰਚ ਜਾਂਦੇ ਨੇ ਦੁੱਖ ਸੁੱਖ 'ਚ ਪੰਜਾਬ ਦੇ ਵਿੱਚ?
ਬਿਲਕੁਲ ਜੀ, ਮੇਰੇ ਖਿਆਲ 'ਚ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਜੀ, ਕੋਈ ਵੀ ਇੱਦਾਂ ਦੀ ਚੀਜ਼ ਹੈ ਕਿਸੇ ਵੀ, ਕਿਉਂਕਿ ਅਸੀਂ ਤਾਂ ਖਾਸ ਕਰਕੇ ਤਾਂ ਪੰਜਾਬ ਦੇ ਆਰਟਿਸਟ ਸੀਗੇ। ਪੰਜਾਬ ਦੇ ਵਿੱਚ ਸਾਨੂੰ ਤਾਂ ਬਣਾਇਆ ਪੰਜਾਬ ਨੇ, ਪੰਜਾਬੀਆਂ ਨੇ ਬਣਾਇਆ ਵਾ ਸਾਡੀਆਂ ਪਿਕਚਰਾਂ, ਸਾਡੇ ਗਾਣੇ।
ਸਾਨੂੰ ਤਾਂ ਸਭ ਤੋਂ ਵੱਧ ਜਿਹੜੀ ਸਪੋਰਟ ਕਰਕੇ ਭੇਜਿਆ, ਅੱਜ ਇੱਥੇ ਖੜ੍ਹੇ ਹਾਂ ਤੁਹਾਡੇ ਵਿੱਚ, ਉਹਨਾਂ ਦੀ ਵਜ੍ਹਾ ਕਰਕੇ, ਉਹਨਾਂ ਦੀਆਂ ਦੁਆਵਾਂ, ਉਸ ਵਜ੍ਹਾ ਕਰਕੇ ਖੜ੍ਹੇ ਹਾਂ। ਤਾਂ ਸਾਡਾ ਤਾਂ ਫਰਜ਼ ਬਣਦਾ ਵਾ। ਸੋ ਹਰ ਬੰਦੇ ਨੇ, ਜ਼ਰੂਰੀ ਨਹੀਂ ਹੈ ਕਿ ਪੰਜਾਬੀ ਆਰਟਿਸਟਾਂ ਨੇ, ਸੋ ਮੈਨੂੰ ਲੱਗਦਾ ਕਿ ਹਰ ਬੰਦਾ ਜਿਹੜਾ ਕੁਝ ਕਰ ਸਕਦਾ ਸੀਗਾ, ਕੋਈ ਫਿਜ਼ੀਕ ਆਪ ਪ੍ਰੈਜ਼ੈਂਟ ਹੋ ਕੇ ਉੱਥੇ ਜਾ ਕੇ ਕੰਮ ਕਰ ਸਕਦਾ ਸੀ, ਕੋਈ ਕੋਈ ਪੈਸੇ ਭੇਜ ਸਕਦਾ ਸੀ, ਕੋਈ ਕੁਝ ਕਰ ਸਕਦਾ ਸੀ, ਸਾਰਿਆਂ ਨੇ ਆਪਣਾ ਆਪਣੀ ਜੌਬ ਕੀਤੀ ਹੈ ਜੀ।
ਭਾਈ ਭੱਲਾ ਸਾਹਿਬ ਨੂੰ ਕਿੰਨਾ ਕੁ ਕਰੋਗੇ? ਕਮੇਡੀ ਕਿੰਗ ਕਿਹਾ ਜਾਂਦਾ ਸੀ।
ਡੈਫੀਨੇਟਲੀ ਮਿਸ ਕਰਾਂਗੇ ਜੀ, ਔਰ ਮੈਨੂੰ ਲੱਗਦਾ ਕਿ ਭੱਲਾ ਸਾਹਿਬ ਤਾਂ ਹਮੇਸ਼ਾ ਮਤਲਬ ਮਿਸ ਹੋਣਗੇ ਪੰਜਾਬੀ ਸਿਨੇਮੇ ਦੇ ਵਿੱਚ, ਕਿਉਂਕਿ ਵੱਡੇ ਥੰਮ ਸੀਗੇ ਅ, ਸਾਡੀ ਇੰਡਸਟਰੀ ਦੇ ਤਾਂ ਉਹ ਬੱਚਨ ਸਾਹਿਬ ਨੇ ਜੀ, ਤੇ ਉਹਨਾਂ ਕਾਮੇਡੀ ਪਿਕਚਰਾਂ ਸਾਰੀਆਂ ਉਹਨਾਂ ਦੇ ਸਿਰ ਤੇ ਖੜੀਆਂ ਸੀਗੀਆਂ, ਖਾਸ ਕਰਕੇ ਵੱਡੀਆਂ ਜਿਵੇਂ ਕੈਰੀ ਔਨ ਜੱਟ ਵਰਗੀਆਂ ਫਰੈਂਚਾਈਜ਼। ਸੋ ਉਹਨਾਂ ਨੂੰ ਬਹੁਤ ਮਿਸ ਕਰਾਂਗੇ।
ਅਹ ਉਹ ਜੋ ਸਕ੍ਰਿਪਟ ਦੀ ਡਿਮਾਂਡ ਹੁੰਦੀ ਹੈ ਔਰ ਵੈਸੇ ਵੀ ਅਹ, ਜਿਹੜਾ ਉਹ ਕੋਰ ਪੰਜਾਬੀ ਐਕਸੈਂਟ ਆ, ਉਹ ਮੇਰੇ 'ਚ ਹੈਗਾ ਕਿਤੇ ਨਾ ਕਿਤੇ, ਉਹ ਨਿਕਲ ਕੇ ਆ ਜਾਂਦਾ ਹੈ।
ਮਤਲਬ ਤੁਸੀਂ ਇਨ ਰੀਅਲ ਵੀ ਤੁਸੀਂ ਏਦਾਂ ਹੀ ਹੋ, ਬਸ ਸਾਡੇ ਨਾਲ ਪਿਆਰ ਨਾਲ ਗੱਲ ਕਰਦੇ ਹੋ?
ਇਹ ਸਮਝ ਲਓ।